ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਪੋਰਬੰਦਰ ਵਾਲੀ ਸਾਈਡ ਨੂੰ ਹਨਾ ਕਹਿ ਲਈਏ, ਮੰਨ ਲਈਏ, ਬਾਕੀ ਆਪਾਂ ਤਾਂ ਪੋਰਬੰਦਰ ਦੇ ਬੋਰਡ ਦੇਖੇ ਤੇ ਮੁੰਡੇ ਆਪਣੇ ਕੋਲੇ ਕੰਪਨੀ ਵਾਲੇ ਹਨਾ, ਉੱਥੇ ਹੀ ਆਪਣੇ ਅੱਡੇ ਤੇ ਹੀ ਚਲੋ ਰਾਤ ਰੁਕੇ ਤੇ ਆਪਣਾ ਵੀ ਬਸ ਉੱਥੇ ਕੰਮ ਦੋ ਤਿੰਨ ਕੁ ਦਿਨ ਦਾ ਹੀ ਕੰਮ ਤਾਂ। ਮੈਂ ਕਿਹਾ ਚਲੋ ਨਾਲੇ ਇਹਨਾਂ ਕੇ ਜਾ ਕੇ ਅੱਜ ਏਰੀਏ ਦੀ ਮਾੜੀ ਛਾਣਬੀਣ ਜੀ ਕਰਕੇ ਆਉਂਦੇ ਆ ਨਾ, ਘੁੰਮੇ ਫਿਰੇ ਤੇ ਪਤਾ ਲੱਗਦਾ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਗੁਜਰਾਤ ਦੇ ਵਿੱਚ ਸੀਜ਼ਨ ਆ ਜਿਹੜਾ, ਬਸ ਲਾਸਟ ਤੇ ਹੀ ਆ ਹੁਣ। ਬਾਕੀ ਇੱਧਰ ਬਾਈ ਉਹਨਾਂ ਦੀ ਮਸ਼ੀਨ ਕੋਲੇ ਆਏ ਤੇ ਇੱਕ ਬਾਈ ਕੰਪਨੀ ਵਾਲੇ ਮੁੰਡੇ ਸਮਾਨ ਦੇਣ, ਇਹਨਾਂ ਦੇ ਨਾਲ ਹੀ ਆ ਗਿਆ। ਮੈਂ ਕਿਹਾ ਚਲੋ ਘੁੰਮ ਫਿਰ ਕੇ ਆਉਂਦੇ ਆ ਨਾ, ਵੀ ਉੱਧਰ ਹੈਗੇ ਤੇ ਆਪਣੇ ਕੋਲ 25-30 ਵਿੱਘੇ ਭਜਨ। ਬਾਈ ਕਹਿੰਦਾ ਮੈਂ ਵੱਢਦਾ, ਤੂੰ ਕਹਿੰਦਾ ਏਰੀਏ ਦਾ ਹੀਲਾ ਕਰ ਗਾਹਾਂ, ਵੀ ਅਜੇ ਦਿਨ ਬਹੁਤ ਪਏ ਆ ਪੰਜਾਬ ਦੇ। ਬਾਕੀ ਗੱਲ ਵੀ ਉਹਦੀ ਸਹੀ ਆ ਬਾਈ, ਅਜੇ ਪੰਜਾਬ ਨੂੰ ਆਪਣੇ ਨੂੰ ਘੱਟੋ ਘੱਟ ਵੀ ਮਹੀਨਾ ਹੀ ਲੱਗ ਜਾਣਾ। ਅੱਜ ਤੇ ਪੂਰਾ ਮਹੀਨਾ ਪਿਆ ਵੀ ਹੁਣ ਤੇ ਬਾਈ ਆਪਾਂ ਪੰਜਾਬ ਜਾ ਕੇ ਕੀ ਕਰਾਂਗੇ। ਮੈਂ ਕਿਹਾ ਚੱਲ ਮੈਂ ਲੱਭਦਾ ਕੋਈ ਏਰੀਆ ਨਾ, ਕੱਢਦਾ ਕੋਈ ਸੱਪ। ਬਾਕੀ ਇੱਥੇ ਆਏ ਤੇ ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ ਫਿਰ ਬਾਈ ਉਹਨਾਂ ਗੱਲ। ਮੁਕਤਸਰ ਦੀਆਂ ਮਸ਼ੀਨਾਂ ਬਾਈ ਉਹਨਾਂ ਦੀਆਂ, ਜਲਾਲਾਬਾਦ ਜ਼ਿਲ੍ਹੇ ਦੀਆਂ। ਚਲੋ ਦਿਖਾਉਂਦੇ ਆ 24 ਮਾਡਲ, 21 ਮਾਡਲ, 22 ਮਾਡਲ, ਕਰਤਾਰ ਦੇ ਹੀ ਫੈਨ ਆ ਜ਼ਿਆਦੇ ਬੰਦੇ ਇਹ। ਬਾਕੀ ਦਿਖਾਉਂਦੇ ਆ ਤੁਹਾਨੂੰ, ਪੁੱਛਦੇ ਆ ਬਾਈ ਉਹਨਾਂ ਦੇ ਤਾਂ। ਨਾਲੇ ਹੋਰ ਇੱਕ ਨਵੀਂ ਗੱਲ ਐਤਕੀ ਟੈਂਕਾਂ ਤੇ ਕੰਮ ਹਨਾ, ਆਪਾਂ ਤਾਂ ਚੱਲਦੇ ਆ ਵਿੱਘਿਆਂ ਤੇ, ਇੱਧਰ ਚੱਲਦਾ ਕੰਮ ਟੈਂਕਾਂ ਤੇ। ਮੈਂ ਕਿਹਾ ਯਾਰ ਤੁਸੀਂ 900 ਰੁਪਈਆ ਟੈਂਕ ਦਾ ਰੇਟ ਚੱਲਦਾ ਵੀ 2-2.5 ਵਿੱਘਿਆਂ ਦਾ ਟੈਂਕ ਭਰਦਾ। ਕਹਿੰਦੇ ਬਾਈ ਸਾਨੂੰ ਵਧੀਆ, ਅਸੀਂ ਵਿੱਘਿਆਂ ਤੇ ਚੱਲ ਕੇ ਸਾਨੂੰ ਪਤਾ ਹੀ ਨਹੀਂ ਲੱਗਦਾ, ਵਿੱਘਿਆਂ ਤੇ ਘਾਟਾ ਲੱਗਦਾ ਸਾਨੂੰ। ਚਲੋ ਬਾਕੀ ਦਿਖਾਉਂਦਾ ਤੁਹਾਨੂੰ ਮਸ਼ੀਨਾਂ, ਨਾਲੇ ਮਿਲਾਉਂਦੇ ਆ ਬਾਈ ਉਹਨਾਂ ਗੱਲ। ਇੱਥੇ ਖੇਤ ਵੱਢਦੀ ਦੀ ਮਸ਼ੀਨ ਆ, ਇੱਥੇ ਵੱਢਦੀ ਕੋਲੇ ਬਲੈਰੋ ਕਰਤਾਰ ਕੰਪਨੀ ਦੀ ਉੱਥੇ ਹੀ ਪਹੁੰਚ ਗਈ ਸਮਾਨ ਲੈ ਕੇ ਹਨਾ। ਜਿਹੜਾ ਵੀ ਇਹਨਾਂ ਦਾ ਮਤਲਬ ਦਿੱਕਤ ਪਿੱਕਤ ਕੋਈ ਆਉਂਦੀ ਆ ਕੰਪਨੀ ਮੰਨ ਲਓ ਸਰਵਿਸ ਦੇ ਵਿੱਚ ਹਨਾ, ਜਿਵੇਂ ਆਪਾਂ ਕਹਿ ਦਈਏ ਗਾਰੰਟੀ ਦੇ ਵਿੱਚ, ਤਾਂ ਬਾਈ ਕੰਪਨੀ ਵਾਲਿਆਂ ਨੇ ਬਲੈਰੋ ਗੱਡੀ ਉਹ ਖੜੀ ਆ, ਦਿੱਤੀ ਹੋਈ ਆ। ਮੁੰਡੇ ਫੋਰਮੈਨ ਦੋ ਵਧੀਆ ਬੰਦੇ ਦਿੱਤੇ ਹੋਏ ਆ, ਖੜਾ ਫੋਰਮੈਨ ਇਹਨਾਂ ਦੀ ਮਸ਼ੀਨ ਆ ਨਾ, ਦੇਖ ਕੇ ਚੈੱਕ ਕਰਕੇ ਚੱਲਿਆ ਇਹ। ਬਾਕੀ ਕੋਈ ਇੱਕ ਬੈਰਿੰਗ ਬੂਰਿੰਗ ਟੁੱਟ ਗਿਆ ਡੈਕਸ਼ਨ ਦਾ, ਗਰਾਰਾ ਗਰੂਰਾ ਦੇ ਕੇ ਚੱਲਿਆ। ਆ ਵੀ ਬਾਈ, ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ। ਲੱਗ ਗਿਆ ਸੀਜ਼ਨ?
ਹਾਂਜੀ ਹਾਂਜੀ, ਲੱਗ।
ਹੁਣ ਤਾਂ ਐਂਡ ਜਿਹਾ ਹੀ ਲੱਗਦਾ ਹਨਾ।
ਇਸੇ ਬਸ ਇੱਕ ਦੋ ਦਿਨਾਂ ਦੀ ਖੇੜੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਵਧੀਆ ਹੋ ਗਿਆ ਕੰਮ?
ਹਾਂ, ਵਧੀਆ ਹੋ ਗਿਆ ਜੀ।
ਕਈ ਬੰਦੇ ਤਾਂ ਯਾਰ ਬਹੁਤ ਮੰਦਾ ਦੱਸਦੇ ਆ ਵੀ ਐਤਕੀ ਗੁਜਰਾਤ ਨੇ ਮਾਰ ਲਏ।
ਬਾਈ ਇੱਥੇ ਕੰਮ ਪੱਕਾ ਹੀ ਸੀ, ਪੱਕੇ ਬੰਦਿਆਂ ਦੇ ਕਾਰਡ ਕੱਢੇ ਇੱਥੇ।
ਹੈਂ?
ਇੱਥੇ ਕੰਮ ਪੱਕਾ ਹੀ ਸੀ ਆਪਣੇ ਕੋਲ।
ਅੱਛਾ।
ਹਾਂਜੀ ਹਾਂਜੀ।
ਕਿੰਨੀਆਂ ਮਸ਼ੀਨਾਂ ਲੈ ਕੇ ਆਏ ਆ?
ਇੱਥੇ ਲੈ ਕੇ ਆਏ ਜੀ ਸੱਤ ਆਈ ਜੀ, ਚਾਰ ਤਾਂ ਉੱਧਰ ਭੇਜੀਆਂ ਜੀ ਭੁੱਜ ਵਾਲੇ ਪਾਸੇ।
ਅੱਛਾ।
ਤਿੰਨ ਇੱਥੇ ਲੈ ਕੇ ਆਏ ਸੀ।
ਕਰਤਾਰਾਂ ਹੀ ਆ?
ਕਰਤਾਰਾਂ ਜੀ।
ਸੱਤੇ?
ਬਾਕੀ ਮਲਕੀਤਾਂ ਜੀ ਚਾਰ।
ਚਾਰ ਮਲਕੀਤਾਂ, ਤਿੰਨ ਕਰਤਾਰਾਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਕਿਹੜਾ ਮਾਡਲ ਆ?
ਇਹ 23 ਮਾਡਲ ਆ ਜੀ।
23 ਮਾਡਲ ਆ। ਠੀਕ ਆ, ਠੀਕ ਆ। ਵਧੀਆ ਹੋ ਗਿਆ ਕੰਮ?
ਹਾਂਜੀ ਹਾਂਜੀ।
ਫਿਰ ਇੱਧਰ ਜਿਵੇਂ ਟੈਂਕਾਂ ਦੇ ਚੱਲਦੇ ਆ ਮਿੱਤਰ, ਟੈਂਕਾਂ ਦੇ ਵੀ ਕਿਆ ਰੇਟ ਰੂਟ ਚੱਲੇ ਟੈਂਕਾਂ ਦੇ ਐਤਕੀ?
ਟੈਂਕ ਦਾ 1000 ਰੁਪਈਆ ਜੀ।
1000 ਰੁਪਈਆ।
ਹਾਂਜੀ ਹਾਂਜੀ। ਤੇ 2 ਵਿੱਘੇ ਚੋਂ 2.5 ਵਿੱਘੇ ਚ ਭਰ ਜਾਣਾ ਟੈਂਕ। ਬਾਕੀ ਹੈਗੀ ਕਣਕ ਤਾਂ ਥੋੜੀ ਜਿਹੀ ਮਾੜੀ ਐ ਐਤਕੀ।
ਹਾਂ।
ਤੇ ਪਰ ਫਿਰ ਵੀ ਹੁਣ ਕੰਮ ਫਿਰ ਪੱਕਾ ਆਪਦਾ ਹੈਗਾ, ਇੱਥੇ ਕਰਨਾ ਹੀ ਪੈਣਾ ਸੀ।
ਨਹੀਂ, ਮੰਨ ਲਾ ਜੇ ਕਈ ਵਾਰ 2-3 ਵਿੱਘਿਆਂ ਚ ਨਾ ਭਰੇ ਫੇਰ?
ਫਿਰ ਵਿੱਘਿਆਂ ਦੇ ਵੀ ਕਰ ਲੈਂਦੇ ਵਿੱਚ ਦੇਖ ਕੇ, ਕਣਕ ਫਸਲ ਦੇਖ ਕੇ?
ਕਈ ਕਈ ਹਾਂ, ਜਿੱਥੇ ਬਾਹਲੀ ਕਣਕ ਮਾੜੀ ਉੱਥੇ ਕਿਤੇ ਵਿੱਘੇ ਦਾ ਵੀ ਹੋ ਜਾਂਦਾ ਹੈ।
ਠੀਕ ਹੈ।
ਜ਼ਿਆਦਾ ਤਾਂ ਟੈਂਕ ਹੀ ਚੱਲਦਾ ਇਸ ਏਰੀਏ 'ਚ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਇਹਨਾਂ ਦੇ ਹਨਾ ਮੁੰਡਾ ਜਿਹੜਾ ਫੋਰਮੈਨ ਆ ਕੰਪਨੀ ਵਾਲਾ, ਇਹ ਗੁਜਰਾਤ ਦੇ ਵਿੱਚ ਛੱਡਿਆ ਹੋਇਆ। ਜਿੱਥੇ ਵੀ ਇਹਨੂੰ ਕੋਈ ਚੇਤੇ ਕਰਦਾ।
ਪਹੁੰਚਣਾ ਪੈਂਦਾ।
ਕਿੰਨੇ ਸੌ ਕਿਲੋਮੀਟਰ ਗੱਡੀ ਚਲਾਤੀ ਹੁਣ ਤੱਕ?
ਮੇਰੇ ਹਿਸਾਬ ਨਾਲ 3000 ਟੱਪ ਗਏ ਹੋਵਾਂਗੇ।
ਹੈਂ?
3-4000 ਟੱਪ ਗਈ ਆ।
3-4000 ਟੱਪ ਗਈ। ਬਾਈ, ਤੁਸੀਂ ਜਿਵੇਂ ਹੁਣ ਕਰਤਾਰ ਮਸ਼ੀਨ ਲਈ ਤੀ, ਜਿਵੇਂ ਤੁਹਾਨੂੰ ਇੱਥੇ ਤੁਹਾਡਾ ਡਾਇਰੈਕਸ਼ਨ ਦਾ, ਗੇਅਰ ਦਾ ਸਿਸਟਮ ਖਰਾਬ ਹੋ ਗਿਆ ਤਾ, ਹਾਂਜੀ, ਹਾਂਜੀ, ਫਿਰ ਦਿੱਕਤ ਤਾਂ ਨਹੀਂ ਆਈ ਕੋਈ?
ਨਹੀਂ, ਨਹੀਂ, ਕੋਈ ਦਿੱਕਤ ਨਹੀਂ ਜੀ। ਬਸ ਕੱਲ੍ਹ ਕੀਤਾ ਫੋਨ ਜੀ।
ਅੱਜ ਪਹੁੰਚ ਗਏ।
ਅੱਜ ਪਹੁੰਚ ਗਏ ਜੀ। ਇਹ ਹੈਗੇ ਦੂਰ ਸੀ, 600-700 ਕਿਲੋਮੀਟਰ ਸੀ।
ਸਪੈਸ਼ਲ ਤੇਰੀ ਮਸ਼ੀਨ ਦੇਖਣ ਆਇਆ ਇਹ?
ਹਾਂਜੀ, ਇੱਥੇ ਆਏ ਆ ਜੀ।
ਹੋਰ ਤਾਂ
ਗਰਾਰਾ ਵੀ ਸਪੈਸ਼ਲ ਲੈ ਕੇ ਆਏ ਆ, ਬੈਰਿੰਗ ਸੀ ਮਗਰਲੇ ਹਿੱਸੇ ਦੇ। ਅੱਛਾ। ਸਪੈਸ਼ਲ ਇੱਥੇ ਮੇਰੇ ਵਾਸਤੇ ਹੀ ਆਏ ਆ ਜੀ।
ਯਾਨੀ ਤੈਨੂੰ ਦਿੱਕਤ ਨਹੀਂ ਆਈ ਕੋਈ ਸੀਜ਼ਨ ਦੇ ਵਿੱਚ?
ਕੋਈ ਦਿੱਕਤ ਨਹੀਂ ਆਈ।
ਠੀਕ ਆ, ਠੀਕ ਆ। ਬਾਕੀ ਤੂੰ, ਮੈਂ ਕਹਿੰਦਾ ਬਹੁਤ ਦੂਰ ਤੱਕ ਗਿਆ ਤੂੰ ਤਾਂ ਐਤਕੀਂ, ਹੈ ਨਾ?
ਹਾਂ, ਉਹ ਵਡੋਦਰਾ, ਮੇਰੇ ਹਿਸਾਬ ਨਾਲ ਜਦੋਂ ਦਾ ਆਇਆ, 10,000 ਗੱਡੀ ਚੱਲ ਗਈ ਆ।
ਵਡੋਦਰਾ, ਅਹਿਮਦਾਬਾਦ, ਜੂਨਾਗੜ੍ਹ, ਪੋਰਬੰਦਰ, ਸੋਮਨਾਥ, ਸਾਰੇ ਹੀ ਹੈ ਨਾ?
ਹਾਂ, ਹੁਣ ਥੋੜ੍ਹਾ ਜਿਹਾ ਠੰਡਾ ਜਿਹਾ ਹੋ ਗਿਆ ਕੰਮ ਇੱਧਰਲੇ ਬੰਨੇ।
ਬਸ ਹੁਣ ਹੋਰ ਸਟੇਟ 'ਚ ਵਾੜ ਦੇਣਾ ਤੈਨੂੰ।
10 ਕੁ ਦਿਨਾਂ ਦਾ ਕੰਮ ਆ।
ਵੈਸੇ ਐਤਕੀਂ ਤਾਂ ਵਿਹਲਾ ਜਿਹਾ ਹੀ ਰਿਹਾ ਤੂੰ।
ਉਦਾਂ ਐਤਕੀਂ ਕੰਮ ਹੈ ਨਹੀਂ ਸੀ। ਆਹ ਪੰਜ ਗੇਅਰ ਵਾਲੇ ਦਾ ਤਾਂ ਊਂ ਵਧੀਆ ਸੁੱਖ ਆ ਗਿਆ।
ਵੀ ਪੰਜ ਗੇਅਰਾਂ ਵਾਲੀ ਜਿਹੜੀ?
ਹਾਂ, ਪੂਰਾ ਨਹੀਂ ਬਾਜ ਬੂਜ ਕਰਦੀ, ਨਹੀਂ ਪੁੱਛਦੇ ਹੁੰਦੇ ਵੀ ਬਾਜ ਕਰਦੀ ਆ, ਹੁਣ ਕੋਈ ਬਾਜ ਨਹੀਂ।
ਹਾਂ ਬਈ, ਪੰਜ ਗੇਅਰਾਂ ਵਾਲੀ ਉਹ ਆਪਣੀ ਹੈ ਨਾ?
ਹਾਂਜੀ, ਹਾਂਜੀ, ਪੰਜ ਗੇਅਰਾਂ ਵਾਲੀ ਆਈ।
ਦਿੱਕਤ ਤਾਂ ਨਹੀਂ ਆਈ?
ਨਹੀਂ, ਨਹੀਂ, ਇਹ ਪਹਿਲੀ ਵਾਰੀ ਲਈ ਸੀ ਆਪਾਂ ਪੰਜ ਗੇਅਰ, ਪਹਿਲਾਂ ਚਾਰਾਂ ਗੇਅਰਾਂ ਵਾਲੀ ਸੀ। ਹਾਂ। ਬਹੁਤ ਵਧੀਆ ਚੱਲੀ ਜੀ, ਕੋਈ ਆਵਾਜ਼ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਜੀ।
ਠੀਕ ਆ, ਕਿੰਨਾ ਕੁ ਟੈਂਕ ਕੱਢਤਾ?
ਇੱਥੇ ਹੋ ਹੀ ਗਿਆ ਹੋਣਾ ਜੀ, ਪਹਿਲਾਂ ਪਿੱਛੇ ਕੱਢ ਕੇ ਆਏ ਹਾਂ ਜੀ 325। 400 ਦੇ ਆਸ-ਪਾਸ ਇੱਥੇ ਹੋ ਜਾਊਗਾ, ਹਜੇ ਹੋਇਆ ਨਹੀਂਗਾ, 2-4 ਦਿਨ ਲਾ ਕੇ।
ਠੀਕ ਹੈ, ਠੀਕ ਹੈ, 400 ਹੋ ਜੂ।
ਹਾਂਜੀ, ਹਾਂ, 400 ਹੋ ਜਾਊਗਾ ਜੀ।
ਚੱਲ ਫੇਰ ਤਾਂ ਵਧੀਆ ਹੋ ਗਿਆ ਕੰਮ।
ਹਾਂਜੀ, ਹਾਂਜੀ।
ਪਰ ਐਂ ਮੈਂ ਤਾਂ ਮੇਰੇ ਹਿਸਾਬ ਨਾਲ ਤਾਂ ਵਿੱਘੇ ਯਾਰ ਟੈਂਕਾਂ ਤੇ ਚੱਲ ਕੇ ਫਾਇਦਾ ਕਿ ਘਾਟਾ?
ਬਈ ਜਿੱਥੇ ਤਾਂ ਕਣਕ ਹੈਗੀ ਠੀਕ ਆ।
ਹੁਣ ਜਿੱਥੇ ਹੁਣ 1 ਵਿੱਘੇ ਚੋਂ ਟੈਂਕ ਭਰ ਜੂ, ਉੱਥੇ ਤਾਂ ਫਾਇਦਾ ਹੈ।
ਉੱਥੇ ਤਾਂ ਫਾਇਦਾ, ਉੱਥੇ ਵਢਾਉਂਦੇ ਨਹੀਂ, ਉੱਥੇ।
ਉਰੇ ਕਿੰਨੀਆਂ ਕਨਾਲਾਂ ਦਾ ਵਿੱਘਾ?
ਇਹ ਢਾਈਆਂ ਕਨਾਲਾਂ ਜੀ, ਆਪਣੇ 2.5 ਕੁ ਵਿੱਘੇ ਪੈਂਦੇ ਕਿੱਲੇ ਦੇ।
ਆਹੋ, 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 2.5 ਕਨਾਲਾਂ ਦਾ ਹੀ ਉੱਧਰ ਮੇਰੇ ਵੀ ਜਿੱਥੇ ਮੈਂ ਚੱਲਦਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ।
2 ਵਿੱਘੇ ਕਿਤੇ ਜੇ ਟੁਕੜੀ ਵਾਲੀ ਕਣਕ, ਉੱਥੇ ਤਾਂ 1.5 ਵਿੱਘੇ ਚ ਵੀ ਟੈਂਕ ਭਰ ਜਾਂਦਾ ਜੀ। ਤੇ ਜਿਹੜੀ ਲੋਕਵਾਣ ਆ, ਉਹ ਤਾਂ 2-2.5 ਵਿੱਘੇ ਲੈ ਜਾਂਦੀ ਹੈ ਜੀ।
ਹੁਣ ਆਹ ਕਿੰਨੇ ਵਿੱਘੇ ਜਿਹੜੇ ਵੱਢੇ ਆ, ਹੈਗੇ 2.5 ਵਿੱਘੇ?
ਨਹੀਂ, ਇਹ 3 ਵਿੱਘੇ ਤੋਂ ਉੱਪਰ ਹੋਣੇ ਆ ਜੀ, ਉੱਥੇ ਤੱਕ ਸੀ।
ਨਹੀਂ, ਜਿਹੜਾ ਹੁਣ ਅੱਜ ਵੱਢਿਆ, ਇੱਕ ਟੈਂਕ ਅੱਠ ਬੋਰੀਆਂ, ਸੱਤ ਅੱਠ ਬੋਰੀਆਂ ਨਿਕਲੀਆਂ ਚੋਂ।
ਹਾਂਜੀ, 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 ਇਹ 3 ਕੁ ਵਿੱਘੇ ਦੇ ਆਸ-ਪਾਸ ਹੋਣਾ। ਇਹ ਲੋਕਵਾਣ ਆ ਨਾ, ਜਿਹੜੀ ਟੁਕੜੀ ਆ ਨਾ, ਉਹ ਜ਼ਿਆਦਾ ਝੜਦੀ ਆ।
ਅੱਛਾ।
ਲੋਕਵਾਣ ਉਹ ਵਢਾਉਂਦੇ ਵੀ ਰਾਤ ਨੂੰ ਆ ਜੀ।
ਉਹ ਤਾਂ ਵਢਾਉਂਦੇ ਵੀ ਰਾਤ ਨੂੰ ਆ ਨਾ। ਦਿਨ ਚ ਤਾਂ ਉਹਨੂੰ ਮੂੰਹ ਨਹੀਂ ਕਰਦਾ ਕਿ ਯਾਰ ਰਾਤ ਨੂੰ ਆਇਓ।
ਹਾਂਜੀ, ਹਾਂਜੀ, ਹਾਂਜੀ।
ਚੱਲੀਏ ਫੋਰਮੈਨ ਫਿਰ?
ਚਲੋ ਆ ਜਾਓ।
ਚਲੋ ਫਿਰ।
ਲਓ ਜੀ ਬਾਈ, ਚੱਲਦੀ ਆ ਮਸ਼ੀਨ ਲੱਗੀ ਹੋਈ ਆ। 20 ਵਿੱਘੇ ਦਾ ਪਲਾਟ ਆ ਬਾਈ ਇਹ, ਸਿੱਧਾ ਹੀ ਲੰਬਾ ਹੀ ਲੰਬਾ ਪਲਾਟ ਆ। ਉਹ ਗਈ ਆ ਦਾਣੇ ਕੱਢਣ ਮਸ਼ੀਨ। ਇੱਧਰ ਲਾਈਨ ਦੇ ਥੱਲੇ ਆ ਬਾਈ, ਇੰਨਾ ਕੁ ਟੋਟਾ ਹੱਥ ਨਾਲ ਵੱਢਣਾ ਪਿਆ ਜੀ। ਇੱਧਰ ਵੀ ਮਸ਼ੀਨਾਂ ਚੱਲਦੀਆਂ ਬੜੀਆਂ ਛੋਟੀਆਂ।
ਇੱਧਰ ਮੌਲੀ ਬਾਈ ਜੀ ਦਾ ਟਾਈਮ ਹੋਇਆ ਵਾ, ਲੰਚ ਟਾਈਮ। ਮੌਲੀ ਬਾਈ ਲੱਗਿਆ ਹੋਇਆ ਦਾਲ ਦੂਲ। ਮੌਲੀ ਬਾਈ, ਕਿਆ ਹਾਲ ਆ? ਮੌਲੀ ਜੀ, ਕਿਆ ਹਾਲ ਆ? ਠੀਕ ਆ ਵੀਰੇ? ਜਾਂਦਾ ਦਾਲ ਦਾ ਘੁੱਟ ਸਿੱਧਾ ਹੀ ਅੰਦਰ ਜਾਣਾ ਚਾਹੀਦਾ ਵੀਰੇ। ਲੂਣ ਮਿਰਚ ਠੀਕ ਆ?
ਮੇਰੇ ਭੁੱਖ ਲੱਗੀ ਆ, ਜਾਊਗਾ ਸਭ ਕੋਲ।
ਗੱਲ ਤਾਂ ਸਹੀ ਹੈ ਬਾਈ, ਆ ਭੁੱਖ ਭੱਖ ਲੱਗੀ ਹੁੰਦੀ ਆ ਨੀ।
ਕੱਲ੍ਹ ਦੇਖ ਲਾ।
ਕੱਲ੍ਹ ਤਾਂ ਬਾਈ ਤੈਨੂੰ ਪਤਾ ਹੀ ਆ ਬਈ, ਹਾੜੇ ਕਢਾ ਤੇ। ਕਹਿੰਦਾ ਢਿੱਡ ਕਿਆ ਕਰਨਾ, ਹਾੜੇ ਕੱਢਦਾ ਅੱਜ ਦਾ। ਫਿਰ ਚੌਲ ਵੀ ਗਰਮਾ ਗਰਮ ਖਿਲਾਏ ਵੀਰੇ, ਮਟਰ ਪਾ ਕੇ। ਕਿ ਨਹੀਂ?
ਚੀਕੂ ਇੱਕ ਨਹੀਂ ਦਿਖਿਆ ਹੈਗਾ।
ਚੀਕੂਆਂ ਦੇ ਗੇੜੇ ਬਹੁਤ ਦਿੱਤੇ ਆ, ਜਿੰਨੇ ਪੱਕੇ ਵੇ ਤੇ ਵਿੱਚ ਕੱਚੇ ਮਾਂ ਦਾ ਕੱਚਾ ਜਿਹਾ ਕਹਿੰਦਾ ਲਿਆ ਵੀ ਖਾ ਲੈਣਾ ਕਹਿੰਦਾ। ਹੋਰ?
ਬਸ ਠੀਕ ਆ, ਠੀਕ ਆ।
ਛਕ ਲਾ, ਛਕ ਲਾ ਰੋਟੀ ਬਾਈ। ਪਾਣੀ ਲਿਆਵਾਂ ਹੋਰ ਕਹੇਗਾ?
ਕਿੱਥੇ ਚੱਲਦੀ ਆ?
ਬਾਅਦ ਚੱਲਦੀ ਆ, ਉਹ ਦਾਣੇ ਕੱਢਣ ਗਿਆ ਪਰੇ, ਦਾਣੇ ਇੱਕੋ ਜਗ੍ਹਾ ਕੱਢਣੇ, ਉੱਥੇ ਇੱਕੋ ਜਗ੍ਹਾ। ਮੌਸਮ ਖਰਾਬ ਆ, ਕਹਿੰਦਾ ਬਾਈ ਇੱਕ ਟੈਂਕ ਇੱਕੋ ਗੇੜਾ ਪੈਣਾ ਆਪਾਂ ਨੂੰ, ਆਹੀ ਗੇੜਾ ਕੱਢਣਾ, ਦੂਏ ਟੈਂਕ ਭਰਿਆ ਭਰਿਆ ਤਾਂ ਉੱਧਰ ਨੂੰ ਜਾਣੀ ਮਸ਼ੀਨ। ਹਾਂ, ਹੁਣ ਕਿਆ ਕਰੀਏ, ਬਸ ਠੀਕ ਆ ਬਾਈ, ਚੱਲਦੀ ਆ ਮਾਰੋ ਮਾਰ। ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ ਮਾਰੋ ਮਾਰ ਲੱਗੀ ਹੋਈ ਆ ਬਾਈ ਜੀ। 20 ਕੁ ਵਿੱਘੇ ਦਾ ਪਲਾਟ ਤਾਂ ਹਰਾ ਤਾਂ ਹਰੇ ਕਰਕੇ ਛੱਡਿਆ ਹੋਇਆ ਤਾ ਬਾਈ ਜੀ, ਪਹਿਲਾਂ ਵੀ ਆਪਾਂ ਨੇ ਵੱਢਿਆ ਇਹਨਾਂ ਦਾ ਖੇਤ। ਲੱਗਿਆ ਹੋਇਆ NINDER ਚਲਾਉਣ। ਲੰਬਾ ਲੰਬਾ ਪਲਾਟ ਤਾ ਵੀਰੇ, ਰਹਿ ਗਿਆ ਦੋ ਕੁ ਗੇੜ ਰਹਿ ਗਏ ਰਾਉਂਡ। ਕਣਕ ਵੀ ਜਮਾਂ ਹੀ ਸਾਫ਼ ਕੰਚ ਵਰਗੀ ਬਾਈ, ਖੜਕਦੀ ਵਗਣ ਪਈ ਆ। ਖਾਲੀਆਂ ਪਈਆਂ। ਹਾਂਜੀ ਗਿਆਨੀ ਜੀ, ਕਿਆ ਹਾਲ ਆ?
ਬਹੁਤ ਵਧੀਆ ਜੀ।
ਚੱਲਦੀ ਆ ਮਾਰੋ ਮਾਰ? ਹਾਂ, ਹਾਂ। ਠੀਕ ਆ, ਪਿੱਛੇ ਅੱਗਾ?
ਹਾਂ, ਹਾਂ, ਓਕੇ ਆ।
ਓਕੇ ਆ, ਓਕੇ ਹੀ ਚਾਹੀਦਾ ਬਾਈ। ਇਹਦੇ ਬਾਅਦ ਪਲਾਟ ਹੈਗਾ ਕੋਈ ਹੋਰ?
ਉਹ ਦੀਪੂ ਦੱਸੂਗਾ ਜੀ।
ਠੀਕ ਆ ਜੀ।
ਇਹ ਵੀ ਚੱਕ ਲੈਣਾ।
ਉਹ ਦੂਰ ਲੱਗ ਜਾਏਗਾ। ਵੱਢਿਆ ਗਿਆ ਖੇਤ 20 ਵਿੱਘੇ ਦਾ ਬਾਈ ਜੀ ਪਲਾਟ ਤਾਂ ਨਬੇੜਤਾ ਬਾਈ ਜੀ, ਰਾਉਂਡ ਲੈ ਗਿਆ ਅਖੀਰਲਾ। ਮੌਲੀ, ਧੂੜੇ ਠਾਲਤੀ ਬਾਈ ਅੱਜ ਤਾਂ, ਹੈਂ।
ਮੈਂ ਤਾਂ ਪੂਰਾ ਲੰਬਾ ਖੇਤ ਸੀਗਾ।
ਲੰਬਾ ਖੇਤ ਤਾਂ ਸੀਗਾ, ਚਲੋ ਗਿਆਨੀ ਨੂੰ ਵੀ ਟਰਾਈ ਦੇ ਦਈਏ, ਪਰ ਗਿਆਨੀ ਹੁਣ ਦੇਖ ਲਓ ਤੁਸੀਂ ਬਾਈ ਜੀ, ਇੱਕੋ ਆਹ ਥੋੜ੍ਹਾ ਜਿਹਾ ਰਾਉਂਡ ਪਿੱਛੇ ਹੁਣ ਟੈਂਕ ਉਹ ਕਿੱਥੇ ਖਾਲੀ ਕਰਨ ਚਲੇ ਗਿਆ। ਜੇ ਬੰਦੇ ਨੂੰ ਗੈਲ ਬਲਾਉਣ ਦਾ ਪਤਾ, ਹੱਥ ਉੱਤੇ ਮਾਰ ਕੇ ਇੰਨੇ ਕੁ ਤਾਂ ਦਾਣੇ ਆ ਜਾਣੇ ਤੇ ਬਾਈ। ਕਿੰਨੇ ਹੋਣੇ ਆ? ਕਿੰਨੇ, 50 ਕਿਲੋ ਦਾਣੇ ਹੋਣੇ ਆ ਵੱਧ ਤੇ ਵੱਧ।
ਗੇੜਾ ਇੱਕ ਆਹ ਦੀ ਬਸ।
ਬਾਈ, ਇੰਨੇ ਕੁ ਗੇੜੇ ਪਿੱਛੇ ਦੇਖ ਲਓ, ਇੱਧਰ ਇੰਨੀ ਦੂਰ ਲੈ ਗਿਆ ਮਸ਼ੀਨ, ਉਹ ਕਿੱਥੇ ਝੌਂਕੜੀ ਹੈ ਜੀ, ਉੱਥੇ ਜਾ ਕੇ ਮਾਲ ਕੱਢ ਕੇ ਆਉਣਾ।
ਪਹਿਲਾਂ ਭਰਿਆ ਨਹੀਂ ਹੋਣਾ।
ਭਰਿਆ ਨਹੀਂ ਹੋਣਾ, ਬੰਦੇ ਨੂੰ ਉੱਪਰ ਚੜਾਉਣਾ, ਇੰਨੇ ਚ ਅਸੀਂ ਨੇੜੇ ਲਾ ਲੈਣੇ ਤੇ ਦਾਣੇ।
ਲਓ ਜੀ ਬਾਈ ਜੀ, ਵੱਢ ਕੇ ਕਣਕ ਆ ਗਏ ਆਪਣੇ ਡੇਰੇ ਤੇ। ਚੱਲਦੇ ਬਾਈ, ਮਾੜਾ ਮੋਟਾ ਕੰਮ ਕਾਰ ਜਿਹਾ ਲੱਗੇ ਹੋਏ ਕਰਨ। ਤਾਂ ਨੰਦਰ ਬਾਈ ਲੱਗਿਆ ਹੋਇਆ ਕਟਰ ਮਾਰਨ। ਪੈਨ ਜੀ ਵਰ ਜਾਂਦੀ ਸੀ, ਪੈਨ ਪਾਉਣ ਲੱਗਿਆ ਉੱਪਰ ਵਾਲੀ, ਮੂਹਰੇ ਵਾਲੀ ਡਿੱਗੀ ਦੀ ਉਹ ਬਣਾ ਕੇ ਪਾ ਰਿਹਾ। ਹਾਂਜੀ ਮੌਲੀ ਜੀ, ਮੌਲੀ ਕਿਆ ਹਾਲ ਆ?
ਠੀਕ ਆ ਬਾਈ, ਠੀਕ ਆ।
ਖੋਲਤਾ ਬਲੋਅਰ?
ਹਾਂ ਜੀ, ਹਾਂ, ਕਰਤਾ।
ਬਲੋਅਰ ਲੱਗਿਆ ਹੋਇਆ ਸੈੱਟ ਕਰਨ ਬਾਈ, ਇਹ ਤਾਰ ਜੀ ਹਿੱਲੀ ਜਾਂਦੀ, ਚੱਲਦਾ ਤਾਂ ਬਹੁਤ ਵਧੀਆ ਹੈ, ਹਵਾ ਬਹੁਤ ਮਾਰਦਾ। ਮੌਲੀ ਕੱਸ ਦੇ ਇਹਨੂੰ ਵੀਰੇ, ਕਰ ਲਾ, ਖੋਲ ਲਾ ਹੁਣ। ਉਹਦਾ ਨੰਦਰ ਲੱਗਿਆ ਹੋਇਆ ਆਪਣਾ ਵੱਢ ਟੁੱਕ ਕਰਨ ਬਾਈ ਜੀ, ਪੈਨ ਵੀ ਲੱਗਿਆ ਹੋਇਆ ਪਾਉਣ ਰਗੜ ਕੇ। ਮਸ਼ੀਨ ਖੜੀ ਆਪਣੇ ਟਿਕਾਣੇ ਪਰ ਆ ਕੇ। ਸਾਫ਼ ਸਫਾਈ ਚੱਲਦੀ ਆ ਜੀ। ਅੰਦਰ ਗਿਆਨੀ ਲੱਗਿਆ ਹੋਇਆ ਫਿਲਟਰ ਫੁਲਟਰ ਸਾਫ਼ ਕਰਨ। ਇੱਧਰ ਬੈਠੇ ਆ ਰੂਮ ਦੇ ਵਿੱਚ ਆਏ ਹੋਏ। ਟਿਕਾਣਾ ਵਧੀਆ ਮਿਲਿਆ ਬਾਈ ਜੀ, ਡੇਰਾ ਇਹ ਸੀ। ਇੱਧਰ ਖੜੀ ਆ ਗੱਡੀ ਆਪਣੀ ਬਾਈਕ, ਮਾਰਦੀ ਆ ਠਾਠਾਂ ਆਠੇ। ਮੌਲੀ ਫਿਰਦਾ ਗੇੜੇ ਦਿੰਦਾ, ਟੈਸਟ ਪੈਨ, ਬੁਖਾਰ ਚੈੱਕ ਕਰਨ ਲੱਗਿਆ ਬਾਈ ਜੀ ਇਹ। ਇੱਧਰ ਆ ਕੇ ਗੱਡੀ ਆਪਣੇ ਕੋਲ ਪਹੁੰਚ ਗਏ ਸਰਦਾਰ ਜੀ ਵੀ ਇੱਧਰ। ਹਾਂਜੀ ਮਹਾਰਾਜ, ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ ਜੀ?
ਹਾਂ ਜੀ, ਪਹੁੰਚ ਗਏ ਸਰ।
ਵਧੀਆ ਗੱਲ ਆ ਬਾਈ ਜੀ, ਕਿਆ ਕਰਨ ਲੱਗੇ ਹੋਏ ਹੁਣ ਤੁਸੀਂ?
ਓਏ, ਸਾਡਾ ਨਾ ਅੱਜ ਸਾਲਾ ਡੈਕ ਖਰਾਬ ਹੋ ਗਿਆ, ਚੱਲਦਾ ਨਹੀਂ ਪਿਆ।
ਅੱਛਾ ਜੀ।
ਤਾਂ ਅਸੀਂ ਕਿਹਾ ਵੀ ਖੋਲ੍ਹ ਕੇ ਦੇਖ ਲਈਏ ਕੀ ਦਿੱਕਤ ਆ ਗਈ ਆ।
ਮਿਲਿਆ ਕੋਈ ਫਾਲਟ ਮਿਲ ਗਿਆ?
ਉਹ ਤਾਰ 'ਚ ਕਰੰਟ ਨਹੀਂ ਆਉਂਦਾ।
ਅੱਛਾ ਜੀ। ਕਰੰਟ ਦੂਆ ਹੀ ਲਾ ਦੋ ਸਿੱਧਾ ਹੀ।
ਸਿੱਧਾ ਹੁਣ ਲਾ ਕੇ ਦੇਖਦੇ ਆ।
ਅੱਛਾ।
ਫਿਰ ਇਹ ਬੰਦ ਵੀ ਕਰਨਾ ਨਾ, ਜਦੋਂ ਚਾਬੀ ਕੱਢੀ ਨਹੀਂ, ਬੈਟਰੀ ਡਾਊਨ ਹੋ ਜਾਇਆ ਕਰੂ।
ਨਹੀਂ, ਦਿਖਾ ਕੇ ਲਈਏ, ਬੰਦਾ ਬੁਲਾਵਾਂ ਨਹੀਂ ਉਰੇ?
ਨਹੀਂ, ਉਰੇ ਦਿਖਾ, ਦੇਖ ਲਾਂਗੇ।
ਨਹੀਂ, ਆਹ ਜਿਹੜਾ ਫਿਊਜ਼ ਫੂਜ਼ ਲਾਉਂਦਾ, ਆਹ ਤਾਰਾਂ ਤੂਰਾਂ ਜਿਹੀਆਂ ਕਰ ਦਿੰਦਾ, ਆ ਜਾਂਦਾ ਬੰਦਾ ਉਰੇ।
ਆ ਜਾਂਦਾ?
ਹਾਂ, ਬੁਲਾ ਲੈਂਗੇ, ਕੋਈ ਗੱਲ ਨਹੀਂ।
ਬੁਲਾ ਲਾਂਗੇ ਫਿਰ।
ਉਹਨੇ ਕਰ ਜਾਣੀ ਆ ਕੇ।
ਲੋਟ ਨਹੀਂ ਆਉਂਦਾ ਪਿਆ, ਕਰੰਟ ਨਹੀਂ ਆਉਂਦਾ।
ਉਹੀ ਉਹ ਬੰਦੇ ਨੇ ਮੈਨੂੰ ਕਿਹਾ ਵਿਆ, ਦੁਕਾਨ ਵਾਲਾ ਬੰਦਾ ਮੁੰਡਾ। ਉਹ ਕਹਿੰਦਾ ਜੇ ਲੋੜ ਹੁੰਦੀ ਹੈ, ਕਹਿੰਦਾ ਉਹ ਮੁੰਡੇ ਨੂੰ ਦੱਸ ਦਿਆ ਕਰੋ ਵੀ ਕਰ ਆਇਆ ਕਰੂੰਗਾ ਕੰਮ ਜੇ ਮਾੜਾ ਮੋਟਾ ਹੁੰਦਾ ਕੋਈ।
ਕੋਈ ਨਹੀਂ, ਆਪਾਂ ਬੁਲਾ ਲੈਂਦੇ।
ਤਾਂ ਕਿ ਜੇ 150 ਰੁਪਏ ਲੈ ਗਿਆ, ਕੰਮ ਤਾਂ ਕਰ ਦੂੰ ਲੋਟ, ਕਰੰਟ ਕਰੰਟ ਪਾ ਦੂੰਗਾ। ਜੇ ਨਹੀਂ ਪੈਸੇ ਲੈਣੇ ਆਪਾਂ ਕਰੰਟ ਉਹ ਚ ਪਾ ਦੇਂਗੇ।
ਤਾਂ ਚੱਲੀ ਅੱਜ ਵਧੀਆ?
ਬਹੁਤ ਵਧੀਆ ਚੱਲੀ ਆ ਬਾਈ। ਇੰਨਾ ਕੁ ਵਧੀਆ ਹੁਣ 40-50 ਵਿੱਘੇ ਮਿਲੀ ਜਾਂਦੇ, ਬਹੁਤ ਆ ਹੁਣ। ਏਜੰਟ ਵਾ ਵੀ ਜਿੰਨਾ ਕੁ ਹੁਣ ਖੇਤ
ਤੁਹਾਡਾ ਸਮਾਨ ਵੀ ਮੰਗਾ ਦਿੱਤਾ ਜਿਹੜਾ ਕਹਿੰਦੇ ਸੀਗੇ ਵੀ ਜੈਕ ਵਾਲਾ।
ਹਾਂ ਜੀ, ਹਾਂ, ਚਾਹੀਦਾ ਉਹ ਤਾਂ, ਤੁਹਾਨੂੰ ਪਤਾ ਔਖਾ।
ਹੋ ਗਿਆ ਵਾ, ਆਪਾਂ ਨੂੰ ਮਿਲ ਜੂ ਸਵੇਰ ਤਾਈਂ।
ਉਹ ਤਾਂ ਚਾਹੀਦਾ ਵਧੀਆ, ਤੁਹਾਨੂੰ ਪਤਾ ਇੱਥੇ ਮਿਲਦਾ ਵੀ ਹੈ ਨਹੀਂ।
ਹਾਂ, ਉਰੇ।
ਖੜੇ ਪੈਰ ਫਿਰ ਹੁਣ ਆਇਆ ਵੀ ਇਹਦਾ ਪਤਾ ਕੁਛ ਨਹੀਂ ਕਿਹੜੇ ਟਾਈਮ ਖੜ ਜਾਵੇ ਕਿ ਨਹੀਂ।
ਉਹ ਮੈਂ ਫੋਨ ਕਰਿਆ ਸੀ ਡੀਲਰ ਨੂੰ, ਕਹਿੰਦਾ ਵੀ ਮੈਂ ਭੇਜ ਦਿੰਦਾ।
ਵਧੀਆ ਵਧੀਆ, ਆ ਜੂਗਾ ਜਾਣੀ ਸਵੇਰੇ।
ਸਵੇਰੇ ਆ ਜੂ।
ਤੱਕ ਆ ਜੂ।
ਪੁਰਾਣਾ ਤੁਸੀਂ ਖੋਲ੍ਹ ਕੇ ਸਾਨੂੰ ਦੇ ਦਿਓ।
ਹਾਂ, ਬਾਕੀ ਆਹ ਦੇਖ ਲਓ ਤੁਸੀਂ, ਲਾ ਲਓ ਨਾ, ਜੇ ਨਹੀਂ ਲੋਟ ਆਉਂਦਾ ਦੇਖਿਆ ਫਿਰ ਮੁੰਡਾ ਬੁਲਾ ਲਿਆਉਂਗਾ ਆਪਾਂ।
ਹਾਂ ਹਾਂ, ਕੋਈ ਨਾ।
ਨਹੀਂ?
Okay, okay.
ਨਹੀਂ ਫਿਰ ਨਿੰਦਰ ਨੂੰ ਭੇਜ ਦਿੰਦੇ, ਉਹਨਾਂ ਦਾ ਜੇ ਮਾੜਾ ਮੋਟਾ ਚੱਲਦਾ ਉਹਨੇ ਹੋਰ ਖਰਾਬ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ। ਬਾਈ, ਇਹ ਸਾਰੇ ਬੰਦੇ ਆਪਣੀ ਆਪਣੀ ਕਾਰਾਗਰੀ ਕਰਦੇ ਆ, ਸਾਰੇ ਬੰਦੇ ਲੱਗੇ ਹੋਏ। ਇੱਕ ਆਹ ਬੰਦਾ ਹੋਰ ਆ ਗਿਆ ਜੀ, ਇਹ ਵੀ ਫਿਰਦਾ ਵਿਚਾਰਾ ਉਰੇ ਘੁੰਮਦਾ ਰਹਿੰਦਾ। ਕਿਆ ਹਾਲ ਆ?
ਹਾਂ, ਠੀਕ ਹੈ।
ਠੀਕ ਹੈ। ਆ ਤੁਸੀਂ ਯਾਰ ਆਹ ਬਹੁਤ ਗੁਟਕਾ ਜਿਹਾ ਖਾਂਦੇ ਹੁੰਦੇ ਆ, ਇਹ ਚੰਗਾ ਨਹੀਂ ਹੁੰਦਾ ਇਹ।
ਹਾਂ।
ਹਾਂ, ਇਹ ਸਹੀ ਬਾਤ ਨਹੀਂ ਹੈ ਤੁਹਾਡੇ ਵਾਸਤੇ। ਲਓ ਜੀ, ਪਿੰਨ ਦੇਤੀ ਠੋਕ, ਪੱਕੀ ਓ ਬਣਾ ਤੀ ਕੀਲੀ। ਹਾਂਜੀ ਬਾਈ ਜੀ।
ਹਾਂ ਜੀ, ਕਿੱਦਾਂ?
ਠੀਕ ਆ ਜੀ।
ਉਹ ਮਖਾਂ ਤੁਸੀਂ ਰੋਜ਼ ਹੀ ਕਹਿ ਦਿੰਦੇ ਗਿਰ ਗਈ ਉਹ, ਅੱਜ ਜਿੰਦਾ ਲਾ ਮੈਂ ਤਾਂ ਪੱਕਾ ਹੀ।
ਆਹ ਜੁਗਾੜ ਬਣ ਗਿਆ ਹੁਣ, ਇਹ ਟੁੱਚ ਲਾਉਣ ਦੀ ਲੋੜ ਪਊਗੀ? ਕੱਟੇ ਪਾ ਤਾ?
ਲੋੜ ਹੀ ਨਹੀਂ, ਟੱਕ ਪਾ ਤਾ ਮੈਂ ਪਿੰਨ ਨੂੰ ਮਾੜਾ ਜਿਹਾ।
ਆ ਫਿਰ ਨਿਕਲੂਗਾ ਨਹੀਂ ਹੁਣ ਇਹ। ਇਹ ਵਧੀਆ ਹੁਣ ਇਹ ਪੱਕਾ ਹੀ ਕੰਮ ਹੋ ਗਿਆ ਇਹ।
ਹੈਂ?
ਪੱਕਾ ਹੀ ਕੰਮ ਹੋ ਗਿਆ ਹੁਣ ਇਹ।
ਉਹ ਨਟ ਚ ਪਿੰਨ ਚ ਟੱਕ ਪਾ ਤਾ ਹੁਣ। ਹੁਣ ਟੱਕ ਚ ਨਟ ਬਹਿ ਜਾਣਾ ਜਾ ਕੇ ਆਹ।
ਮੁਕਾਬਲਾ ਛੋਟਾ ਤਾਂ ਨਹੀਂ, ਬੜਾ ਤਾਂ ਨਹੀਂ?
ਦੇਖਦਾ ਹਾਂ। ਪਿੰਨ ਨੂੰ ਸੱਟ ਮਾਰ ਕੇ ਦੇਖ ਲਾਂ, ਜੇ ਤਾਂ ਟਾਈਟ ਹੋ ਗਈ ਹੋਊਗੀ।
ਹੋ ਗਿਆ ਟਾਈਟ ਬਸ।
ਹੈਂ?
ਹੋ ਗਿਆ।
ਬਹੁਤਾ ਲੰਬਾ ਵੀ ਨਹੀਂ ਚਾਹੀਦਾ ਨਟ ਵੀ, ਗਾਹਾਂ ਲੱਗੂ ਜਾ ਕੇ ਤਾਂ ਉਹਦੇ ਵਿੱਚ ਘੁੱਤੀ ਇਹਦੇ।
ਹਾਂ।
ਹੋਰ?
ਠੀਕ ਆ ਜੀ। ਲੱਗੇ ਹੋਏ ਆਪਣੇ ਆਪਣੇ ਕਿੱਤੇ ਬਾਈ ਜੀ ਕੰਮ ਕਰਨ। ਇੱਧਰ ਮੌਲੀ ਬਾਈ ਲੱਗਿਆ ਹੋਇਆ, ਉੱਧਰ ਉਹ ਲੱਗਿਆ ਹੋਇਆ, ਗਿਆਨੀ ਆਪਣਾ ਲੱਗਿਆ ਹੋਇਆ ਉੱਪਰ ਪੌੜੀਆਂ ਨੂੰ ਮਾਰਦਾ ਚੱਕ ਚੱਕ ਕੇ, ਕਦੇ ਥੱਲੇ ਕਦੇ ਉੱਪਰ, ਸਫਾਈ ਲੱਗਿਆ ਵਿਚਾਰਾ ਕਰਨ ਉਹ। ਬੰਦੇ ਸਪੇਅਰ ਪਾਰਟ ਵਾਲਾ ਵੀ ਬਾਈ ਜੀ ਕੰਮ ਕਰੀ ਜਾਂਦੇ, ਬਿਜਲੀ ਦਾ ਵਿੱਚੇ ਕਰੀ ਜਾਂਦੇ ਆ। ਇਹ ਤਾਂ ਕੰਮ ਲੋਟ ਨਹੀਂ ਹੈਗਾ ਇਹ।
ਲੈ ਵੀ ਮਿੱਤਰਾ, ਲੱਗ ਗਏ ਜਿੰਦੇ ਆ ਤਾਂ।
ਲਓ ਜੀ ਬਾਈ ਜੀ, ਲਾ ਤੇ ਪੱਕੇ ਹੀ ਲੌਕ ਲਾ ਤੇ ਜਿੰਦੇ ਹੀ ਇਹ ਤਾਂ।
ਇਹ ਨਹੀਂ ਖੁੱਲਦਾ ਹੁਣ।
ਖੋਲ੍ਹਣਾ ਕਿੱਥੇ ਆ ਬਾਈ, ਗੱਲ ਘੱਚਰ ਘੱਚਰ ਜੀ ਦੋ ਤਿੰਨ ਵਾਰ ਹੋਈ ਆ ਇਹ।
ਨਹੀਂ ਹੁੰਦਾ।
ਬਸ ਠੀਕ ਆ, ਹੁਣ ਸਲਿੱਪ ਨਹੀਂ ਮਾਰਦੀ ਹੈਗੀ।
ਹਾਂ।
ਹੁਣ ਨਹੀਂ ਮਾਰਦੀ ਸਲਿੱਪ, ਹੁਣ ਤਾਂ ਸੈੱਟ ਹੋ ਗਿਆ ਕੰਮ ਐਨ ਵਧੀਆ।
ਮੈਂ ਆਪ ਇੰਨੀ ਜੀ ਪਾਈ ਤੇ ਤੁਸੀਂ ਆ ਇਹਦਾ ਕਾਲਰ ਦੀ ਮੈਂ ਨਾ ਪਿਛਲਾ ਦੀ ਵੀ ਕਾਲਰ ਜੀ ਪੜਦੀ, ਉਹ ਰਾਡ ਬਹੁਤ ਹਾਰਡ ਆ ਉਹ। ਉਹਨੂੰ ਕਿੱਥੇ ਜਾਣਾ।
क्या हाल है? क्या हुआ? नहाने चले? ਲਓ ਜੀ ਬਾਈ ਜੀ, ਨਹਾਉਣ ਚੱਲਿਆ ਬੰਦਾ, ਲੈਂਟਰ ਪਵਾ ਤਾ ਜੀ, ਖਾਸਾ ਬੜਾ ਲੈਂਟਰ ਤਾ ਇਹ। 2-2.5 ਹਜ਼ਾਰ ਫੁੱਟ ਏਰੀਆ ਤਾ ਲੈਂਟਰ ਦਾ ਨਹੀਂ।
<laughs>
ਤੈਨੂੰ ਤਾਂ ਸਮਝ ਨਹੀਂ ਆਉਣੀ ਅਸੀਂ ਕਿਆ ਕਹਿੰਦੇ, ਤੇਰੀ ਭਾਸ਼ਾ ਸਾਨੂੰ ਨਹੀਂ ਸਮਝ ਆਉਂਦੀ, ਬਸ ਮੂੰਹ ਹਿਲਦਾ ਹੀ ਪਤਾ ਲੱਗਦਾ ਤੂੰ ਕੁਛ ਕਹਿੰਦਾ ਸਾਨੂੰ। ਠੀਕ ਆ, ਵਧੀਆ, ਇੰਨਾ ਕੁ ਤਾਂ ਕੰਮ ਚਾਹੀਦਾ। ਕਲੀਨ ਸ਼ੇਵ ਹੋਇਆ ਅੱਜ। कितना पैसा लेता दाढ़ी कटाने का?
ਦੇਖੋ ਮਾੜਾ ਜਿਹਾ।
बच्चा।
यही है।
ਹੋਰ ਆ ਸੋਚੇ ਦੇ ਨਾਲ ਵੀ।
उम्र?
हाँ, अरे दाढ़ी कटवाया ये?
58।
तू कोई बात ठीक है यार, 58 उम्र होगी। ये कटवाने का कितना पैसा लेता है ये? चिकना बन के आया।
20।
20 रुपए? यहाँ आ जाए।
ગામડે 20 લે છે, અહીં કેટલા લેતા હોય કેમ ખબર?
ਅੱਛਾ, ਗਾਉਂ 'ਚ 20 ਲੈਂਦੇ ਆ, ਸ਼ਹਿਰ ਦੇ ਵਿੱਚ ਤਾਂ ਘੱਟੇ ਆ। ਚੱਲ ਠੀਕ ਆ, ਠੀਕ ਆ, ਨਹਾਇਆ ਪਾਣੀ ਚੱਲ ਜਾਣਾ ਫਿਰ ਜਾ।
આના 60।
ਹਾਂ ਹਾਂ, ਨਹਾਇਆ ਨਾ, ਪਾਣੀ ਠੰਡਾ ਗਰਮ ਨਿਕਲਿਆ ਹੋਇਆ।
ਖੁਸ਼ ਆ ਬੰਦਾ ਪੂਰਾ, ਇਹੋ ਜਿਹੀ ਗੱਲ ਨਹੀਂ ਹੈਗੀ ਬਾਈ, ਬੰਦਾ ਵਧੀਆ।
ਉਰੇ ਜਿੰਨੇ ਵੀ ਆਪਾਂ ਜਿਨ੍ਹਾਂ ਦੇ ਵੱਢਦੇ ਆ, ਸਭ ਬੰਦੇ ਖੁਸ਼ ਦਿਲ ਦੇ।
ਬੰਦੇ ਬਹੁਤ ਵਧੀਆ ਬਾਈ, ਖੁਸ਼ ਆ ਨਾ ਬੰਦੇ, ਇਹੋ ਜਿਹੀ ਗੱਲ ਨਹੀਂ ਹੈਗੀ।
ਖੁਸ਼ ਦਿਲ ਆ, ਕੋਈ ਬੰਦਾ ਨਹੀਂ ਮਾੜਾ ਹੈਗਾ। ਆਹ ਬੰਦਾ ਵੀ ਵਧੀਆ, ਹੀਰਾ ਬੰਦਾ।
ਇਹ ਬੰਦਾ ਹਲੋ।
ਵਧੀਆ ਹੈ। ਕੰਮ ਲੱਗੇ ਹੋਏ ਨੇ ਆਪਣਾ, ਮਕਾਨਾਂ ਨੂੰ ਪਾਣੀ ਲਾਉਣ ਲੱਗੇ
ਆਪਣੇ ਬਾਈ, ਇਹਦੀ ਪਾਣੀ ਦੀ ਡਿਊਟੀ ਹੈ ਇਹਦੀ ਇਹ।
ਪਾਣੀ ਡਿਊਟੀ ਹੈ ਇਹਦੀ।
ਇਹਨੇ ਪਾਣੀ ਪੂਣੀ ਲਾ ਕੇ ਜਾਣਾ, ਤੇਰਾ ਜਮੀਂ ਤਰ ਕਰਿਆ ਪਿਆ ਇਹ ਸ਼ਾਮ ਨੂੰ।
ਹੁਣ ਬਾਹਰ ਪੰਜ ਸੱਤ ਮਸ਼ੀਨਾਂ ਨਿਕਲਣ ਪੰਜਾਬ ਕਨੀ ਨੂੰ ਜਾਣ ਲੱਗ ਗਈਆਂ ਬਹੁਤ।
ਲੱਗ ਗਈਆਂ, ਵਾਪਸੀ ਲੱਗ ਗਈ ਹੁਣ। ਕੱਲ੍ਹ ਦੇਖਿਆ ਕਈ ਮਸ਼ੀਨਾਂ ਜਾਂਦੀਆਂ ਦੇਖੀਆਂ।
ਘੱਟੋ ਘੱਟ ਵੀ ਕੱਲ੍ਹ ਆਪਾਂ ਨੂੰ ਪਰਸੋਂ ਪੰਜ ਲਾਟੀ ਵਾਲੀ ਮਸ਼ੀਨ ਲਾ ਕੇ ਆਏ, ਜਦੋਂ ਵਿਸ਼ਾਲ ਕਿੰਨੀਆਂ ਮਿਲੀਆਂ?
ਕਈ ਮਸ਼ੀਨਾਂ।
ਮਸ਼ੀਨਾਂ ਤਾਂ ਆਪਾਂ ਨੂੰ 15-20 ਮਿੰਟ 'ਚ ਮਿਲ ਗਈਆਂ।
ਮਿਲੀਆਂ, ਮਿਲੀਆਂ।
ਆਪਣੀ ਵੀ ਤਿਆਰੀ ਕਰੀਏ ਆਪਾਂ ਵੀ ਹੁਣ।
ਹਾਂ ਜੀ, ਹਾਂ, ਕਰਨੀ ਪੈਣੀ ਇਹ ਤਾਂ।
ਨਾਲ ਦੀ ਨਾਲ ਕਰੀ ਜਾਂਦੇ। ਗੇਅਰ ਵਾਲੀ ਲੈਦਰੀ ਦੀ ਪੁਲੀ ਗਿਰੀ ਹੋਈ ਸੀ, ਉਹ ਇਹਨਾਂ ਦੇ ਮੰਗਾਈ ਕੰਪਨੀ ਵਾਲਿਆਂ ਦਾ, ਫਿਰ ਉਹ ਖਰਾਬ ਹੋ ਗਈ ਸੀ, ਉਹਦੀ ਕਾਟਰ ਢਿੱਲੀ ਚੱਲ ਕੇ ਨਾ, ਕਾਟਰ ਖਾਂਚਾ ਵੱਢਿਆ ਗਿਆ ਤਾਂ ਉਹ ਮੰਗਾਈ ਇਹਨਾਂ ਦੇ, ਇਹਨਾਂ ਨੂੰ ਵਿਚਾਰਿਆਂ ਨੇ ਪੁਲੀ ਲਿਆ ਕੇ ਦਿੱਤੀ। ਬਾਕੀ ਕੰਪਨੀ ਦੇ ਬੰਦੇ ਕੋਲ ਛੱਡੇ ਹੋਏ ਆ, ਜੇ ਕੋਈ ਦਿੱਕਤ ਆਉਂਦੀ ਆ ਤਾਂ ਜਰੇ ਸਮਾਨ ਗੱਡੀ 'ਚ ਬਲੈਰੋ ਭਰੀ ਵੀ ਆ ਸਮਾਨ ਗਿਆ।
ਬੈਠੇ ਆ ਬਾਈ ਜੀ ਆਪਣੇ ਕੋਲ, ਦਿੱਕਤ ਪਰ ਆਉਣ ਨਹੀਂ ਦਿੰਦੇ ਹੈਗੇ, ਸਮਾਨ ਆਪਾਂ ਨੂੰ ਮਿਲਦਾ, ਪਾਉਂਦੇ ਆ।
ਇੱਕ ਆਪਣਾ ਜੈਕ ਲੀਕ ਹੋ ਗਿਆ ਤਾ ਪਿੱਛੇ ਵਾਲਾ।
ਹਾਂ ਜੀ।
ਆਹ ਕਟਾਈ ਵਾਲਾ ਆ, ਹੁਣ ਸਿੰਗਲ ਜੈਕ ਆ ਇਹ। ਇਹ ਹੁਣ ਨਵੇਂ ਮਾਡਲਾਂ ਦੇ ਵਿੱਚ ਆਉਣ ਲੱਗ ਗਿਆ ਨਾ ਬਾਈ।
ਹਾਂ ਜੀ।
ਇਹ ਨਵੇਂ ਮਾਡਲਾਂ ਦੇ ਵਿੱਚ ਆਉਣ ਲੱਗਿਆ ਤਾਂ ਆਪਣਾ ਰਿੰਗ ਲੀਕ ਹੋ ਗਈ। ਹੁਣ ਇਹਦੇ ਸਿੰਗਲ ਰਿੰਗ ਲੀਕ ਹੋ ਗਏ ਤੇ।
ਹਾਂ ਜੀ।
ਠੀਕ ਆ, ਰਿੰਗ ਲੀਕ ਹੋਣ ਗੈਲ ਫਿਰ ਆਪਾਂ ਨੇ ਰਿੰਗ ਉਰੇ ਕੋਸ਼ਿਸ਼ ਕਰੀ, ਮਿਲੇ ਨਹੀਂ ਹੈਗੇ ਰਿੰਗ। ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਰਿੰਗ ਨਹੀਂ ਮਿਲਦੇ। ਕਹਿੰਦੇ ਬਾਈ ਪੁਰਾਣਾ ਰੱਖ, ਜੈਕ ਨਵਾਂ ਲਾ। ਕੰਪਨੀ 'ਚ ਬਈ ਖੁੱਲ੍ਹੀ ਛੁੱਟੀ ਆ, ਜਿਹੜੀ ਵੀ ਚੀਜ਼ ਮਸ਼ੀਨ ਦੀ ਕੋਈ ਖਰਾਬ ਦਿੱਕਤ ਆਉਂਦੀ ਆ ਹਨਾ, ਨਹੀਂ ਮਿਲਦੀ, ਵੈਸੇ ਤਾਂ ਮਿਲ ਹੀ ਜਾਂਦਾ ਜਿਹੜਾ ਮਾੜਾ ਮੋਟਾ, ਚਲੋ ਬੈਲਟਾਂ ਸ਼ੈਲਟਾਂ ਨਹੀਂ ਤਾਂ ਆਪਾਂ ਲੈ ਵੀ ਆਉਂਦੇ ਆ। ਜਿਵੇਂ ਹੁਣ ਜੈਕ ਤਾਂ ਇਹ ਹੈ ਨਹੀਂ, ਹੁਣ ਇਹਦੇ ਸਾਰੇ ਹੀ ਹੱਡ ਗੋਡੇ ਜਾਂ ਨਵੇਂ ਆ ਰਹੇ ਆ।
ਸਾਰੇ ਹੀ ਬਦਲ ਕੇ ਪੁਰਜਾ ਪੈਣਾ।
ਪੈਪ ਵੀ ਮੋਟੇ ਆਉਣਗੇ, ਉਹ ਐਂਡ ਵੀ, ਉਹ ਗਾਂ ਵਾਲੇ ਵੀ ਐਂਡ ਵੀ ਨਵੇਂ ਆਉਣਗੇ, ਉਹ ਜੈਕ ਵੀ ਨਵਾਂ ਆਪਣੇ ਕੋਲ ਉੱਪਰ ਪਿਆ। ਜੈਕ ਇਹਨਾਂ ਨੇ ਦੇਤਾ ਕੋਈ, ਇਹ ਆ ਪੈਪ ਨਹੀਂ ਜੜੇ, ਟਾਈ ਰਾਡ ਇਹ ਪੈਪ ਦੇ ਵਿੱਚ ਹੀ ਹੈ ਨਾ, ਜੈਕ ਦੇ ਵਿੱਚ ਹੀ ਆ ਟਾਈ ਰਾਡ।
ਹਾਂ ਜੀ, ਹਾਂ ਜੀ।
ਤੇ ਉਹ ਪੈਪ ਨਹੀਂ ਜੜਿਆ ਹੈਗਾ। ਹੁਣ ਉਹ ਪੈਪ ਵੀ ਆਉਣਗੇ ਕੱਲ੍ਹ ਨੂੰ, ਉਹ ਗੋਡੇ ਜੇ ਵੀ ਆਉਣਗੇ। ਜੈਕ ਆਪਣੇ ਕੋਲ ਪਿਆ, ਜੈਕ ਲਾ ਹਾਂ, ਸੈੱਟ ਹੀ ਪੈਣਾ ਨਵਾਂ ਹੁਣ ਤਾਂ।
ਸੈੱਟ ਹੀ ਆਉਣਾ ਜਾਣੀ।
ਬਾਕੀ ਕੱਲ੍ਹ ਨੂੰ ਦੇਖਦੇ ਆ ਇਹਨੂੰ ਕਰਕੇ ਵੀ ਆਪਣੇ ਨਹੀਂ, ਆਪਣੇ ਪੰਜਾਬ ਦੇ ਵਿੱਚ ਭਾਜੀ ਨਾ ਹੱਥ ਦੇ ਵਿੱਚ ਪਾਣੀ ਨਿਕਲਦਾ ਹੁੰਦਾ, ਜਿੱਦਾਂ ਗਾਜਰ ਨਿਕਲਦੀ ਹੈ। ਫਿਰ ਹੁਣ ਕੱਲ੍ਹ ਨੂੰ ਜੈਕ ਵੀ ਦਾ ਕਰ ਲਾਂਗੇ, ਬਸ ਹੁਣ ਜਾਣ ਦੀਆਂ ਤਿਆਰੀਆਂ ਜਿਹੀਆਂ ਕਰੀ ਜਾਂਦੇ ਆ ਨਾਲ ਦੀ ਨਾਲ। ਹੁਣ ਕੱਲ੍ਹ ਨੂੰ ਮਾੜਾ ਮੋਟਾ ਗੇਅਰ ਤੇ ਇੱਕ ਸੀਲ ਜੀ ਲੀਕ ਆ।
ਪੁਲੀ ਵੀ ਪਾਤੀ ਆ ਜੀ।
ਪੁਲੀ ਪਾਤੀ ਲੈਦਰੀ ਵਾਲੀ ਬਾਈ।
ਲਓ ਜੀ, ਲੈਦਰੀ ਵਾਲੀ ਪੁਲੀ ਵੀ ਪਾਤੀ ਬਾਈ ਜੀ।
ਨਵੀਂ ਪਾਤੀ।
ਨਵੀਂ ਪਾਤੀ ਜੀ, ਨਵੀਂ।
ਹੈਂ?
ਨਵੀਂ ਪਾਤੀ।
ਨਵੀਂ ਪਾਤੀ। ਬਾਕੀ ਇਹ ਹੋਰ ਵੀ ਜੇ ਸਮਾਨ ਸਮੂਨ ਦੀ ਲੋੜ ਪੈਂਦੀ ਆ, ਆਹ ਖੜੀ ਆ ਬਲੈਰੋ, ਜਿੰਦਾਬਾਦ ਕਰਤਾਰ ਕੰਪਨੀ।
ਬਲੈਰੋ, ਹਾਂ ਜੀ, ਇਹ ਗੱਲ ਸਹੀ ਹੈ ਬਾਈ, ਜਿੰਦਾਬਾਦ ਬਾਈ।
ਬਾਈ ਇੱਕ ਗੱਲ ਆ ਭਾਈ ਨਾ।
ਹਾਂ ਜੀ।
ਚਾਹੇ ਆਪਾਂ ਕੁਛ ਕਹੀ, ਚਾਹੇ ਮੈਂ ਲੋਕ ਐਂ ਕਹੀ ਜਾਣ ਤੂੰ ਇਹਨਾਂ ਦੀ ਐਡ ਕਰਦਾ ਹੈ, ਪਰ ਇੱਕ ਗੱਲ ਮੈਂ ਮੰਨਦਾ ਬਾਈ, ਇੱਕ ਇਹ ਕੰਪਨੀ ਦੀ ਪਿੱਠ ਸੁਣਦੀ ਆ ਹਨਾ, ਵੀ ਗੱਡੀ 10,000 ਕਿਲੋਮੀਟਰ ਦੇ ਉੱਪਰ ਚੱਲੀ ਹੋਈ ਹੈ ਗੁਜਰਾਤ ਦੇ ਵਿੱਚ।
ਚੱਲੀ ਹੋਈ ਹੈ ਜੀ। 10,000 ਘੁੰਮ ਘਮਈਆ ਬਹੁਤ ਆ ਬਾਈ।
ਤੇ ਕਿੰਨੀਆਂ ਮਸ਼ੀਨਾਂ ਕਿੰਨੀਆਂ ਲੋਕਲ ਦੀਆਂ ਮਸ਼ੀਨਾਂ, ਪਤਾ ਨਹੀਂ 11, ਪਤਾ ਨਹੀਂ 12 ਪੰਜਾਬੀਆਂ ਦੇ ਮਗਰ ਗੱਡੀ ਭੇਜੀ ਆ ਵੀ ਜਿਹੜੀ ਮਸ਼ੀਨ ਦੇ ਵਿੱਚ ਕੋਈ ਦਿੱਕਤ ਆਵੇ, ਤੁਸੀਂ ਹੈਰਾਨ ਨਹੀਂ ਹੋਣ ਦੇਣਾ ਬੰਦਾ। ਬਾਕੀ ਜਿਹੜੇ ਵੀਰ ਕੋਲ ਪਹੁੰਚੀ ਹੈ ਇਹ ਗੱਡੀ ਹੈ ਨਾ, PB 11 number, ਮੇਰੀ ਵੀਡੀਓ ਦੇਖਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਪਹੁੰਚੀ ਆ ਟਾਈਮ ਕਾ ਨਹੀਂ ਪਹੁੰਚੀ।
ਜਾਂਦੀ ਆ ਬਾਈ, ਜਾਂਦੀ ਆ।
ਆਪਾਂ ਨਾ ਹਨਾ, ਚਲੋ ਮੈਂ ਵੀ ਆ, ਕਈ ਵਾਰ ਮੇਰਾ ਵੀ ਕੋਈ ਦਿੱਕਤ ਆਉਂਦੀ ਆ, ਮੈਂ ਵੀ ਉਹ ਗੱਲ 'ਚ ਗੁੱਸੇ ਹੋ ਜਾਂਦਾ ਨਾ ਗੱਲ ਵੀ ਯਾਰ ਤੁਸੀਂ ਛੇਤੀ ਲੇਟ ਹੋ ਗਏ। ਹੁਣ ਘੱਟੋ ਘੱਟ ਵੀ 400-500 ਕਿਲੋਮੀਟਰ ਦੇ ਵਿੱਚ ਮਸ਼ੀਨਾਂ ਚੱਲਦੀਆਂ ਰਜੂਨਾਗੜ੍ਹ ਵਾਲੇ ਏਰੀਏ ਦੇ ਵਿੱਚ। ਡੀਲਰ ਆ ਜਿਹੜਾ ਇਹਨਾਂ ਦਾ ਢੋਲਕੇ ਬੈਠਾ, ਉਹ ਢੋਲਕੇ ਇਹਨਾਂ ਦਾ ਡੇਰਾ ਪੱਕਾ। ਹੁਣ ਇਹ ਵਿਚਾਰੇ ਇੱਧਰ ਦੇ ਢੋਲਕੇ ਤੇ ਆਉਣ ਨੂੰ 300 ਕਿਲੋਮੀਟਰ ਦੀ ਗੱਡੀ ਨੂੰ ਟਾਈਮ ਤਾਂ ਲੱਗਣਾ ਹੀ ਹੈ ਨਾ, ਐਂ ਤਾਂ ਹੈ ਨਹੀਂ ਵੀ ਉੜ ਕੇ ਆ ਜਾਣਾ।
ਟਾਈਮ ਤਾਂ ਲੱਗਦਾ ਹੀ ਹੈ।
ਹਾਂ, ਹੁਣ ਆਪਣੀ ਮਸ਼ੀਨ ਨਾਲੇ ਗਾਰੰਟੀ ਦੇ ਵਿੱਚੋਂ ਬਾਹਰ ਆ, 22 ਮਾਡਲ ਆ। ਆਪਾਂ ਨੂੰ ਫੇਰ ਵੀ ਕਦੇ ਸਮਾਨ ਤੇ ਨਾ ਨਹੀਂ ਕਰਦੇ। ਹੁਣ ਕੱਲ੍ਹ ਅਸੀਂ ਮਸ਼ੀਨ ਤੇ ਕਿਤੇ ਸਮਾਨ ਦੇ ਕੇ ਆਏ, ਸਟਾਰਟਿੰਗ ਦੇ ਵੀਡੀਓ ਦੇ ਵਿੱਚ ਨਾ ਲਾਈ ਆ ਬਾਈ ਆਪਾਂ ਐਡ, ਕਰੀਬ ਮੁਕਤਸਰ ਵਾਲੇ ਬਾਈਆਂ ਦੀ, ਉਹਨਾਂ ਦੀ ਮਸ਼ੀਨ ਗਾਰੰਟੀ ਦੇ ਬਾਹਰ ਸੀ। ਇੱਕ ਸੀਜ਼ਨ ਉਹਨਾਂ ਨੇ ਕਣਕ ਦੇ ਸੀਜ਼ਨ 'ਚ ਲਈ ਸੀ ਪਿਛਲੇ 'ਚ, ਜਦ ਸਟਾਰਟ ਹੋਇਆ ਤਾਂ ਝੋਨੇ ਦਾ ਲਾ ਲਿਆ ਹਨਾ, ਗਾਰੰਟੀ ਖਤਮ ਹੋ ਗਈ। ਦੋ ਸੀਜ਼ਨਾਂ ਦੀ ਹੁੰਦੀ ਆ।
ਹਾਂਜੀ, ਹਾਂਜੀ।
ਹੁਣ ਪਿਆ ਦੇਖ ਲਾ, ਕੱਲ੍ਹ ਉੱਥੇ ਗਰਾਰਾ ਇਹ ਗਾਰੰਟੀ ਦੇ ਵਿੱਚ ਦੇ ਕੇ ਆਇਆ ਜਾ ਕੇ।
ਸਹੀ ਗੱਲ ਹੈ।
ਕਿਤੇ ਡੈਕਸ਼ਨ ਵਾਲਾ ਬੈਰਿੰਗ ਟੁੱਟਣ ਨਾਲ ਗੋਲੀ ਗੂਲੀ ਚੜ੍ਹ ਗਈ ਉਹ 'ਚ, ਪਿਨੀਅਨ 'ਚ ਗੋਲੀ ਚੜ੍ਹੀ ਤਾਂ ਉਹ ਗਰਾਰੇ ਦੇ ਦੰਦੇ ਟੁੱਟ ਗਏ, ਦੋ ਤਿੰਨ ਦੰਦੇ ਟੁੱਟੇ ਹੋਏ। ਹੁਣ ਵੀ ਇਹਦੀ ਗੱਡੀ 'ਚ ਪਿਆ, ਨਵਾਂ ਦੇ ਕੇ ਆਇਆ ਉੱਥੇ ਜਾ ਕੇ ਬੰਦਾ। ਐਨ ਵਧੀਆ। ਚਲੋ ਜਿਵੇਂ ਆਪਣੇ ਕੋਲ ਚੱਲਦੇ ਆ ਨਾ, ਵਧੀਆ ਕੰਪਨੀ ਦਾ ਵਿਵਹਾਰ ਆ ਜਿਹੜਾ ਬਹੁਤ ਸੋਹਣਾ ਹੈ, ਕਹਿ ਦਈਏ ਆਪਾਂ ਵੀ ਕਿਸੇ ਬੰਦੇ ਨੂੰ ਵੀ ਦਿੱਕਤ ਸਮੱਸਿਆ ਨਹੀਂ ਕੋਈ ਆਉਣ ਦਿੰਦੇ। ਆਪਾਂ ਵੀ ਮਸ਼ੀਨ ਲਵਾਂਗੇ ਆਪ ਦੀ ਜਿੱਦਣ, ਤਾਂ ਇਹੀ ਕੰਪਨੀ ਦੀ ਮਸ਼ੀਨ ਲਵਾਂਗੇ।
ਕਰਤਾਰ ਏ ਲਾਉਂਗੇ ਜੀ।
ਕਰਤਾਰ ਏ ਲੈਣੀ ਆ ਬਾਈ, ਐ ਨਹੀਂ ਹੋਰ ਮਸ਼ੀਨ ਲੈ ਕੇ ਆਪਾਂ ਨੂੰ ਭਜਨ ਐ। ਹੁਣ ਵਿਚਾਰੇ 50-60 ਹਜ਼ਾਰ ਦਾ ਸਮਾਨ ਆ ਆਪਣੇ ਜਿਹੜਾ ਪਾਤਾ ਹੈਂ। ਜੇ ਆਪਾਂ ਜੈਕ ਲੈਣ ਜਾਂਦੇ ਬਾਈ, 20-25 ਹਜ਼ਾਰ ਦਾ ਜੈਕ ਆਉਣਾ ਉਹਦਾ।
ਸਹੀ ਗੱਲ ਹੈ ਜੀ, ਮਾਮੂਲੀ ਗੱਲ ਆ।
ਬੜਾ ਇੰਨਾ ਮੋਟਾ ਜੈਕ ਆ, ਹੈਗਾ ਨਹੀਂ? ਬਾਕੀ ਹੋਰ ਸਮਾਨ ਪੈਪ ਪੂਪ ਜੇ ਐਂਡ ਉਂਡ ਜੇ ਕਿੰਨੇ ਆਉਣੇ ਹੈ ਮੋਲੀ? ਹੋ ਗਿਆ।
ਆ ਦੇਖੋ।
ਮੋਲੀ ਹੁਣ ਨਟ ਖੋਲ ਕੇ ਮੈਨੂੰ ਕਹਿੰਦਾ ਦੇਖੋ।
ਵਿੱਚੋਂ ਖਿੰਡਿਆ।
ਹੈਂ?
ਫਿਰ ਤਾਂ ਹੀ ਵੀਰੇ ਬੰਦ ਹੋਈ ਜਾਂਦਾ ਇਹ, ਖਿੰਡਿਆ ਹੋਇਆ ਤਾਰਾਂ ਇਹਦੀਆਂ। ਬਸ ਇਹੀ ਆ ਬਾਈ, ਤਾਰਾਂ ਇਹਦੀ ਤਾਂ ਡਾਇਰੈਕਟ ਹੀ ਕਰਦੇ ਸਿੱਧੀਆਂ ਹੀ, ਜਿਹੜੀਆਂ ਸਿੱਧੀਆਂ ਚੱਲੀ ਜਾਵੇ।
ਕਰ ਦਈਏ?
ਹਾਂ, ਹਾਂ।
ਹਾਂ, ਨਿੱਕਾ।
ਬਈ ਤਾਂ ਤਾਰ ਲਾਏ ਜਿਹੜਾ ਚੱਲੀ ਜਾਵੇ, ਇਹ ਕਿਹੜੇ ਖਰਾਬ ਹੋਣਾ ਇਹ?
ਵਾਓ।
ਇਹ ਬੰਦ ਹੋਏ ਤੇ ਹੀ ਹੁੰਦਾ ਇਹ। ਚੱਲਣ ਦਾ ਸਿੱਧਾ ਡਾਇਰੈਕਟ ਇਹ।
ਠੀਕ ਆ ਬਾਈ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ। ਬਲੌਗਰ ਦਾ ਕਰ ਦਈਏ ਕੰਮ ਕਾਰ ਜਿਹਾ, ਅੱਜ ਤਾਂ ਮਸ਼ੀਨ ਦੇ ਦੁਆਲੇ ਆ, ਵੀਡੀਓ ਥੋੜੀ ਘੱਟੇ ਬਣੀ ਆ। ਮਿਲਦੇ ਆਂ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।